ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਲੰਡਨ ਬ੍ਰਿਜ ਆ ਜਿਹੜਾ ਉਹ ਘੁੰਮਾਂਗੇ। ਸਾਹਿਬਜ਼ਾਦਿਆਂ ਦੀ ਕਿਰਪਾ ਦੇ ਨਾਲ ਜਿਹੜਾ ਲੰਡਨ ਸ਼ਹਿਰ ਦੇ ਵਿੱਚ, ਇੰਗਲੈਂਡ ਦੇ ਵਿੱਚ ਪਹੁੰਚ ਚੁੱਕੇ ਸੀ ਤੇ ਹੁਣ ਅਸੀਂ ਤੁਹਾਨੂੰ ਜਿਹੜਾ ਲੰਡਨ ਬ੍ਰਿਜ ਉਹ ਦਿਖਾਵਾਂਗੇ। ਸਾਡੇ ਨਾਲ ਗੁਰਿੰਦਰ ਸਿੰਘ ਸੰਧੂ ਸਾਹਿਬ ਨੇ, ਜੋ ਕਿ ਸਤਰਾਣੇ ਹਲਕੇ ਦੀ ਬਹੁਤ ਮਾਣਮੱਤੀ ਸ਼ਖਸੀਅਤ ਨੇ। ਇਹਨਾਂ ਦਾ ਵੀ ਨੌਜਵਾਨ ਆਗੂਆਂ ਦੇ ਵਿੱਚ ਵੱਡੇ ਪੱਧਰ ਤੇ ਨਾਮ ਬੋਲਦਾ ਹੈ। ਤੇ ਹੁਣ ਅਸੀਂ ਜਿਹੜੀ ਮੇਨ ਜਗ੍ਹਾ ਏ ਉਹਦੇ ਵੱਲ ਜਾ ਰਹੇ ਹਾਂ ਤੇ ਹੁਣ ਆਲੇ ਦੁਆਲੇ ਤੁਹਾਨੂੰ ਜਿਹੜੀਆਂ ਬਿਲਡਿੰਗਾਂ ਨੇ ਉਹ ਸਾਰੀਆਂ ਦਿਖਾਉਂਦੇ ਆ। ਇਹ ਜਿਹੜੀ ਜਗ੍ਹਾ ਏ ਇਹ ਪੁਰਾਣੀ ਜਗ੍ਹਾ ਏ।
ਆਪਾਂ ਲੰਡਨ ਬ੍ਰਿਜ ਕੋਲ ਆ ਚੁੱਕੇ ਹਾਂ
ਗੁਰਿੰਦਰ ਸਿੰਘ ਸੰਧੂ ਸਾਹਿਬ, ਦੱਸੋ, ਜਾਣਕਾਰੀ ਦਿਓ ਮਾੜੀ ਜਗ੍ਹਾ ਬਾਰੇ।
ਵੀਰੇ। ਆਪਾਂ ਲੰਡਨ ਬ੍ਰਿਜ ਕੋਲ ਆ ਚੁੱਕੇ ਹਾਂ। ਇੱਥੇ ਆਪਾਂ ਘੁੰਮਾਂਗੇ, ਤੁਹਾਨੂੰ ਵਿਊ ਵਿਖਾਵਾਂਗੇ ਸਾਰਿਆਂ ਨੂੰ।
ਹਾਂ, ਅੱਛਾ, ਠੀਕ ਏ।
ਜੀ ਜੀ
ਵੀ ਕਹਿਣ ਦਾ ਮਤਲਬ ਇਹ ਵੀ ਇਹ 'ਚ ਜਿਹੜੀਆਂ ਕਿਸ਼ਤੀਆਂ ਕੁਸ਼ਤੀਆਂ ਚੱਲਦੀਆਂ ਨੇ, ਜਿਹੜਾ ਲੰਡਨ ਟਾਵਰ ਮਸ਼ਹੂਰ ਹੈ, ਆਪਾਂ ਉਹ ਵੇਖਣ ਜਾ ਰਹੇ ਹਾਂ।
ਜੀ ਜੀ ਜੀ, ਸਭ ਕੁਝ ਦਿਖਾਵਾਂਗੇ ਤੁਹਾਨੂੰ।
ਅੱਛਾ, ਆ ਤੁਹਾਨੂੰ ਅਸੀਂ ਬਾਹਰ ਦਾ ਜਿਹੜਾ ਵਿਊ ਹੈ ਉਹ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਹੋਟਲ ਨੇ ਸਾਰੇ ਕਿਤੇ ਤੇ ਇੱਧਰ ਬੱਸਾਂ ਬੁੱਸਾਂ ਚੱਲਦੀਆਂ ਆ। ਸਾਹਮਣੇ ਟਾਵਰ ਟੂਵਰ ਹੈ, ਇੱਧਰ ਸਾਹਮਣੇ ਜਿਹੜਾ ਸਟੇਸ਼ਨ ਹੈ, ਇੱਧਰ ਆ ਸਾਹਮਣੇ ਵੀ ਬਿਲਡਿੰਗ ਹੈ। ਇਹ ਜਿਹੜੇ ਇੱਥੋਂ ਮਤਲਬ ਲੰਡਨ ਬ੍ਰਿਜ ਦਾ ਜਿਹੜਾ ਏਰੀਆ ਏ ਉਹ ਸ਼ੁਰੂ ਹੋ ਜਾਂਦਾ। ਹੁਣ ਅੱਜ ਅਸੀਂ ਤੁਹਾਨੂੰ ਉੱਧਰ ਲੈ ਕੇ ਜਾ ਰਹੇ ਹਾਂ। ਹੁਣ ਆਹ ਰਾਹ ਏ ਜਿਹੜਾ ਉਹ ਉੱਧਰ ਨੂੰ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਰੌਣਕ ਹੈ ਇੱਥੇ, ਦਰਖਤ ਲੱਗੇ ਹੋਏ ਨੇ। ਦਰਖਤ ਮੈਨੂੰ ਲੱਗਦਾ ਪਪੂਲਰ ਦੇ ਨੇ, ਇਹ ਪਪੂਲਰ ਦੇ ਹੀ ਨੇ।
ਗੋਰੀਆਂ ਦੇਖੋ,
ਨਹੀਂ, ਪਪੂਲਰ ਦੇ ਦਰਖਤ ਲੱਗ ਰਹੇ ਨੇ ਇਹ ਕਿ ਹੋਰ ਕੋਈ ਹੋਰ ਕੋਈ ਸ਼ੈ ਇਹ?
ਪਤਾ ਨਹੀਂ ਹੋਰ ਹੀ ਕੁਛ ਹੈ ਪ੍ਰਧਾਨ।
ਅੱਛਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਧਰ ਜਿਹੜਾ ਬਾਰ ਬੂਰ ਵਾਲਾ ਸਿਸਟਮ ਹੈਗਾ। ਹੁਣ ਇਹ ਅੱਗੇ ਨੂੰ ਜਾ ਰਿਹਾ ਰਾਹ ਅੱਗੇ ਨੂੰ, ਤੇ ਅਸੀਂ ਵੀ ਅੱਗੇ ਵੀ ਵਧ ਰਹੇ ਹਾਂ।
ਲੰਡਨ ਬ੍ਰਿਜ ਜਮਾ ਸਾਹਮਣੇ ਤੇ।
ਹੁਣ ਅੱਗੇ ਤੁਹਾਨੂੰ ਲੰਡਨ ਬ੍ਰਿਜ ਹੈ ਜਿਹੜਾ ਉਹ ਅਸੀਂ ਦਿਖਾਵਾਂਗੇ। ਆਹ ਸਾਹਮਣੇ ਤੁਸੀਂ ਲੰਡਨ ਬ੍ਰਿਜ ਦਾ ਜਿਹੜਾ ਦ੍ਰਿਸ਼ ਆ ਉਹ ਦੇਖ ਸਕਦੇ ਹੋ, ਬਹੁਤ ਸੋਹਣਾ ਵਿਊ ਆ। ਥੱਲੇ ਜਿਹੜੀ ਨਦੀ ਵਗਦੀ ਹੈ, ਥੱਲੇ ਦਰਿਆ ਵਗਦਾ ਤੇ ਇੱਧਰ ਸਾਰੇ ਲੋਕ ਬੈਠੇ ਨੇ। ਆਹ ਸਾਹਮਣੇ ਬਿਲਡਿੰਗਾਂ ਨੇ, ਆਹ ਸਾਰਾ ਵਿਊ ਹੈ ਜਿਹੜਾ ਇਹਦਾ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਵਿਊ ਹੈ ਇਸ ਜਗ੍ਹਾ ਦਾ। ਤੇ ਇੱਥੋਂ ਇਹ ਜਿਹੜੀ ਜਗ੍ਹਾ ਇਹ ਅੱਗੇ ਵੱਲ ਜਾਂਦੀ ਹੈ। ਸਾਹਮਣੇ ਤੁਸੀਂ ਵਿਊ ਦੇਖ ਸਕਦੇ ਹੋ, ਬਹੁਤ ਸੋਹਣਾ ਵਿਊ ਹੈ। ਆਹ ਲੰਡਨ ਬ੍ਰਿਜ ਆ ਜਾਂਦਾ ਸਾਹਮਣੇ, ਵਿੱਚ ਕਿਸ਼ਤੀਆਂ ਚੱਲਦੀਆਂ ਨੇ, ਉਹ ਤੁਹਾਨੂੰ ਕਿਸ਼ਤੀ ਚੱਲਦੀ ਵੀ ਦਿਖਾਉਂਦੇ ਆ। ਆਹ ਦੇਖ ਸਕਦੇ ਹੋ ਤੁਸੀਂ ਜਿਹੜੀ ਕਿਸ਼ਤੀ ਆ ਵਿੱਚ ਚੱਲ ਰਹੀ ਹੈ ਤੇ ਲੋਕ ਵੀ ਇੱਥੇ ਦੇਖਣ ਆ ਰਹੇ। ਧੁੱਪ ਵੀ ਨਿਕਲ ਗਈ ਉੱਧਰੋਂ, ਬਹੁਤ ਸੋਹਣਾ ਵਿਊ ਹੈ ਜਿਹੜਾ ਉਹ ਨਜ਼ਰ ਆ ਰਿਹਾ। ਧੁੱਪ ਵੀ ਨਿਕਲ ਗਈ ਤੇ ਬਹੁਤ ਸੋਹਣੀ ਜਗ੍ਹਾ ਏ। ਆਲੇ ਦੁਆਲੇ ਦਰਖਤ ਦਰੁਖਤ ਵਧੀਆ ਨੇ ਤੇ ਗਰੀਨਰੀ ਵਧੀਆ, ਲੋਕ ਵਧੀਆ ਦੇਖਣ ਆ ਰਹੇ ਨੇ ਇਹਨੂੰ। ਤੇ ਜਿਹੜੀਆਂ ਬੱਸਾਂ ਬੁੱਸਾਂ ਨੇ ਉਹ ਵੀ ਚੱਲ ਰਹੀਆਂ ਨੇ। ਜਿਹੜਾ ਬਹੁਤ ਸੋਹਣਾ ਨਜ਼ਾਰਾ ਏ ਇੱਥੋਂ ਦਾ ਦੇਖ ਸਕਦੇ ਆ। ਬਿਲਡਿੰਗ ਆ ਸਾਹਮਣੇ ਤੇ ਬੜੀ ਸੋਹਣੀ ਜਗ੍ਹਾ ਏ। ਇੱਧਰ ਸਾਹਮਣੇ ਰੈਸਟੋਰੈਂਟ ਜਿਹਾ ਲੱਗਦਾ, ਇਹਦੇ ਨਾਲ ਦੀ ਨਾਲ ਇੱਥੇ ਮੈਨੂੰ ਲੱਗਦਾ ਫਿਲਮ ਫੁਲਮ ਦਿਖਾਉਂਦੇ ਹੋਣਗੇ, ਕੋਈ ਪ੍ਰਦਰਸ਼ਨੀ ਹੋਊਗੀ, ਇਤਿਹਾਸਕ ਪ੍ਰਦਰਸ਼ਨੀ। ਤੇ ਸਾਹਮਣੇ ਇਹ ਮੈਨੂੰ ਲੱਗਦਾ ਇਹਨਾਂ ਦੀ ਵਿਧਾਨ ਸਭਾ ਜਿਹੜੀ ਇੱਥੇ ਇਹਨਾਂ ਦੀ ਹੈਗੀ ਆ ਉਹ। ਤੇ ਬਹੁਤ ਸੋਹਣੀ ਜਿਹੜੀ ਜਗ੍ਹਾ ਏ ਇੱਥੇ ਤੁਸੀਂ ਦੇਖ ਸਕਦੇ ਹੋ ਕਿਸ਼ਤੀ ਵਿੱਚ ਚੱਲ ਰਹੀ ਆ ਤੇ ਬਹੁਤ ਸੋਹਣੀ ਜਗ੍ਹਾ ਏ ਜਿਹੜੀ ਉਹ ਇੱਥੇ ਹੈਗੀ ਆ।
ਹੁਣ ਬਣੇ ਰਹੋ ਸਾਡੇ ਨਾਲ, ਤੁਹਾਨੂੰ ਅਖੀਰ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਚੀਜ਼ਾਂ ਨੇ ਉਹ ਅਸੀਂ ਦਿਖਾਉਂਦੇ ਹਾਂ। ਨਜ਼ਾਰਾ ਤੁਹਾਨੂੰ ਐਂ ਟਿਕਾ ਕੇ ਦਵਾਵਾਂਗੇ। ਹੁਣ ਤੁਸੀਂ ਦੇਖੋ ਕਿ ਬਹੁਤ ਸੋਹਣੀ ਜਗ੍ਹਾ ਇਹ ਹੈਗੀ ਆ। ਲੋਕ ਫੋਟੋਆਂ ਫੂਟੋਆਂ ਬਹੁਤ ਵਧੀਆ ਖਿੱਚ ਰਹੇ ਨੇ ਤੇ ਆ ਸਾਹਮਣੇ ਜਿਹੜੀਆਂ ਕਿਸ਼ਤੀਆਂ ਨੇ ਉਹ ਚੱਲ ਰਹੀਆਂ ਨੇ। ਪਾਣੀ ਫੁੱਲ ਸਪੀਡ ਤੇ ਵਗ ਰਿਹਾ। ਸਾਹਮਣੇ ਸਮੁੰਦਰੀ ਜਹਾਜ਼ ਖੜਾ ਤੇ ਬਹੁਤ ਸੋਹਣੀ ਜਗ੍ਹਾ ਹੈ। ਕਿਸ਼ਤੀਆਂ ਸਾਹਮਣੇ ਚੱਲ ਰਹੀਆਂ ਨੇ। ਸਾਡੇ ਵੀਰ ਜੀ ਮੁੱਛਾਂ ਨੂੰ ਵੱਟ ਦੇ ਰਹੇ ਨੇ, ਨਹੀਂ ਇਹ ਤਾਂ ਗੱਲਾਂ ਪੱਟ ਰਹੇ ਨੇ, ਹੁਣ ਮੁੱਛਾਂ ਨੂੰ ਵੱਟ ਦੇਣ ਲੱਗੇ ਨੇ। ਤੇ ਦੇਖ ਸਕਦੇ ਹੋ ਇੱਧਰ ਨੂੰ ਵਗਦੀ ਓਏ ਇਹ ਹੈਂ, ਵਗਦੀ ਇੱਧਰ ਨੂੰ ਏ।
ਆਹੋ।
ਅੱਛਾ, ਨੀਵਾਂ ਪਾਸਾ ਇੱਧਰ ਨੂੰ ਹੈ। ਉਹ ਬਗਲੇ ਬੁਗਲੇ ਵਾਹਵਾ ਨੇ ਹੈ ਓਏ ਹੈਂ। ਆਓ ਸਾਹਮਣੇ ਬਗਲੇ ਬਗਲੇ ਬੁਗਲੇ ਵਧੀਆ ਨੇ। ਸਾਹਮਣੇ ਸਮੁੰਦਰੀ ਜਹਾਜ਼ ਹੈ ਤੇ ਬਹੁਤ ਸੋਹਣਾ ਵਿਊ ਹੈ ਜਿਹੜਾ ਉਹ ਇੱਥੋਂ ਦਾ ਨਜ਼ਰ ਆ ਰਿਹਾ। ਉਹ ਦੇਖੋ ਬਗਲਾ ਉੱਡਿਆ, ਹੁਣ ਇਹ ਥੱਲੇ ਜਾਊਗਾ, ਨਹੀਂ ਇੱਧਰ ਨੂੰ ਆ ਰਿਹਾ। ਬਹੁਤ ਸੋਹਣਾ। ਉਹ ਸਾਹਮਣੇ ਜਿਹੜੀ ਕਿਸ਼ਤੀ ਚੱਲ ਰਹੀ ਹੈ ਤੁਸੀਂ ਦੇਖ ਸਕਦੇ ਹੋ। ਵਾਹਵਾ ਡੂੰਗੀ ਹੋਏਗੀ 30-40 ਫੁੱਟ ਡੂੰਗੀ ਕਿ ਵਾਹਵਾ ਡੂੰਗੀ ਏ?
ਵਾਹਵਾ ਡੂੰਘੀ ਹੈ।
ਅੱਛਾ ਹੈਂ,
ਵੇਖੀ ਆਪਾਂ ਕਿਹੜਾ ਗਿਆ ਵੀ ਪਾਣੀ ਵੇਖਿਆ ਹੀ ਨਹੀਂ ਘੱਟ ਇਹਦੇ।
ਅੱਛਾ ਸਮੁੰਦਰ ਤੋਂ ਵਗਦਾ ਹੋਣਾ ਪਾਣੀ ਹਨਾ ਇਹ।
ਜਮਾ ਖਾਲੀ ਤੇ ਨਹੀਂ ਕਦੀ ਵੇਖੀ, ਪਾਣੀ ਹੁੰਦਾ ਪਰ ਇਹ
ਅੱਛਾ ਠੀਕ ਹੈ। ਕੀ ਦਰਿਆ ਦਰਿਊ ਹੈ ਕਿ ਕਿਵੇਂ ਨਹਿਰ ਨੂਰ ਹੈ ਕੋਈ ਹੈ?
ਦਰਿਆ ਹੀ ਹੈ।
ਅੱਛਾ ਠੀਕ ਹੈ, ਵਧੀਆ ਵਧੀਆ ਸਿਸਟਮ ਹੈ। ਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਸਾਰਾ ਸਿਸਟਮ ਤੇ ਕਿਸ਼ਤੀ ਕੁਸ਼ਤੀ ਵਾਲਾ ਸਿਸਟਮ ਤੁਹਾਨੂੰ ਦਿਖਾਵਾਂਗੇ। ਪੰਜਾਬੀ ਜਿਹੜੇ ਬਹੁਤ ਨੇ ਇੱਥੇ ਵੀ। ਤੇ ਸਾਹਮਣੇ ਆਹ ਸਾਹਮਣੇ ਕੀ ਹੈ?
ਬਿਲਡਿੰਗਾਂ ਮੇਨ ਲੰਡਨ ਦੀਆਂ, ਸੈਂਟਰਲ ਲੰਡਨ ਦੀਆਂ।
ਅੱਛਾ ਬਿਲਡਿੰਗ ਆ। ਇੱਧਰ ਵਿਧਾਨ ਸਭਾ ਇੱਧਰ ਇਹਨਾਂ ਦੀ। ਠੀਕ ਆ। ਇਹ ਜਿਹੜਾ ਲੰਡਨ ਬ੍ਰਿਜ ਹੈ ਇਹ ਲੰਡਨ ਦੀ, ਇੰਗਲੈਂਡ ਦੀ ਬਹੁਤ ਹੀ ਦੇਖਣ ਵਾਲੀ ਥਾਂ ਹੈ। ਆ ਸਾਹਮਣੇ ਸਾਰਾ ਕੁਝ ਵਿੱਚ ਕਿਸ਼ਤੀਆਂ ਕੁਸ਼ਤੀਆਂ ਨੇ ਤੇ ਬਹੁਤ ਜਿਹੜੇ ਲੋਕ ਨੇ ਇਹਨੂੰ ਦੇਖਣ ਆ ਰਹੇ ਨੇ। ਜਿਹੜੇ ਗੋਰੇ ਨੇ ਉਹ ਵੀ ਇਹਦੀ ਫੋਟੋਆਂ ਫਾਟੋਆਂ ਖਿੱਚਦੇ ਨੇ। ਸਾਹਮਣੇ ਬਗਲੇ ਨੇ ਜਿਹੜੇ ਉਹ ਸਮਾਨ ਚੁੱਟ ਰਹੇ ਨੇ। ਬਹੁਤ ਬਗਲਿਆਂ ਦੀ ਗਿਣਤੀ ਜ਼ਿਆਦਾ ਹੈ, ਮੈਨੂੰ ਲੱਗਦਾ ਮੱਛੀਆਂ ਮੁੱਛੀਆਂ ਖਾਣ ਵਾਸਤੇ ਲੱਭ ਰਹੇ ਨੇ, ਪਰ ਇਹਨਾਂ ਨੂੰ ਲੱਭ ਨਹੀਂ ਰਹੀਆਂ। ਸਾਹਮਣੇ ਜਿਹੜੀ ਬੱਸ ਹੈ ਉਹ ਵੀ ਚੱਲ ਰਹੀ ਹੈ। ਸਾਹਮਣੇ ਜਿਹੜੇ ਤੁਸੀਂ ਦੇਖ ਸਕਦੇ ਬਹੁਤ ਤੇਜ਼ ਹਵਾ ਏ ਉਹ ਚੱਲ ਰਹੀ ਹੈ ਤੇ ਇਹਦੇ ਨਾਲ ਦੀ ਨਾਲ ਸਮੁੰਦਰੀ ਜਹਾਜ਼ ਵੱਡੀ ਗਿਣਤੀ ਦੇ ਵਿੱਚ ਇੱਥੇ ਖੜੇ ਨੇ।
ਲੰਡਨ ਘੁਮਾਉਂਦੀ ਲੰਡਨ।
ਹੁਣ ਤੁਹਾਨੂੰ ਅੱਗੇ ਦਾ ਮਾਹੌਲ ਦਿਖਾਉਂਦੇ ਆ, ਆਜੋ ਚੱਲੀਏ।
ਜੱਟਾਂ ਦੀ ਨੀ ਆਜਾ ਬੈਠ ਰਾਣੀਏ, ਤੂੰ ਬਲੂਟਾ ਦੀ ਨੇਸ਼ਨ ਜੱਟਾਂ ਦੀ। ਇੱਧਰ ਹੈ ਸੈਲਫੀ।
ਆ ਸੈਲਫੀ ਖਿੱਚੀ ਜਾ ਰਹੀ ਹੈ।
Thank you. ਆ ਗਿਆ ਨਾ ਸਿਕਿਉਰਿਟੀ ਵਾਲਾ, ਤੈਨੂੰ ਤਾਰ ਦੂ ਥੱਲੇ। ਚੱਕ ਆ ਗਈ ਆ ਬੱਸ।
ਕਬੂਤਰ ਵੀ ਫਿਰ ਰਹੇ ਹਨ।
ਲੈ ਆਵੇ ਗੜੀ
ਬਹੁਤ ਸੋਹਣੀ ਥਾਂ ਏ। ਆ ਬਾਗਲਾ ਨਜ਼ਾਰੇ ਲੈ ਰਿਹਾ, ਦੇਖੋ ਤਾਂ ਕਦੇ ਉੱਤੇ ਜਾ ਰਿਹਾ, ਕਦੇ ਥੱਲੇ ਆ ਰਿਹਾ।
ਵਿਊ ਵਿਊ।
ਆ ਸਾਹਮਣੇ ਵੇ ਲੰਡਨ ਬ੍ਰਿਜ, ਉੱਤੇ ਤੇ ਨਹੀਂ ਜਾਣ ਦਿੰਦੇ ਹੁਣੇ।
ਇਹਦੇ ਉੱਤੇ ਜਾਣਾ
ਉੱਤੇ ਜਾ ਕੇ ਆਉਂਦੇ ਆ। ਹਾਂ ਹੁਣ ਤੁਹਾਨੂੰ ਉੱਤੇ ਗੱਭੇ ਖਲੋ ਕੇ ਆਲੇ ਦੁਆਲੇ ਜਿਹੜਾ ਦਰਿਆ ਦਾ ਦ੍ਰਿਸ਼ ਹੈ ਉਹ ਦਿਖਾਵਾਂਗੇ। ਰੌਣਕ ਹੀ ਬੜੀ ਹੈ ਇੱਥੇ ਤੇ।
ਤੇ ਉਹਦੇ
ਉੱਤੇ ਚੜ੍ਹ ਕੇ ਉਹ ਤੇ ਵਿਖਾ ਦਈਏ ਸਿਸਟਮ ਆਹ ਬਣਾ ਲੈ।
ਆਓ ਲੱਗ ਬਣਾਈ ਨਾ
ਤੁਸੀਂ ਲੰਡਨ ਬ੍ਰਿਜ ਦਾ ਉੱਪਰ ਦਾ ਦ੍ਰਿਸ਼ ਦੇਖ ਸਕਦੇ ਹੋ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਧਰ ਉੱਧਰ ਜਾ ਆ ਰਹੇ ਹਨ। ਤੇ ਇੱਧਰ ਥੱਲੇ ਦਾ ਸਿਸਟਮ ਹੈ ਜਿਹੜਾ ਉਹ ਤੁਹਾਨੂੰ ਦਿਖਾਉਂਦੇ ਆ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਸਮੁੰਦਰੀ ਜਹਾਜ਼ ਆ ਉਹ ਖੜੇ ਆ ਤੇ ਸਾਰਾ ਸਿਸਟਮ ਹੈ ਇੱਧਰ ਜਿਹੜਾ ਉਹ ਚੱਲ ਰਿਹਾ। ਉਹ ਇੱਧਰ ਆ ਕਈਆਂ ਨੇ ਮੀਡੀਆ ਜੀਆਂ ਕਿਉਂ ਕਰੀਆਂ ਹੁੰਦੀਆਂ ਨੇ ਹੈਂ?
ਇਹਨਾਂ ਦੇ।
ਅੱਛਾ, ਹੁਣ ਆ ਤੁਸੀਂ ਦੇਖ ਸਕਦੇ ਹੋ ਸਮੁੰਦਰੀ ਜਹਾਜ਼ ਜਿਹੜਾ ਉਹ ਖੜੇ, ਆਲੇ ਦੁਆਲੇ ਬਿਲਡਿੰਗਾਂ ਨੇ ਜਿਹੜੀਆਂ ਉਹ ਵੀ ਤੁਸੀਂ ਦੇਖ ਸਕਦੇ ਹੋ। ਇਹ ਸਮੁੰਦਰੀ ਜਹਾਜ਼ ਜਿਹੜਾ ਉਹ ਇਧਰੋਂ ਮੈਨੂੰ ਲੱਗਦਾ ਨੀਵੇਂ ਪਾਸੇ ਵੱਲ ਜਾਊਗਾ। ਸਾਹਮਣੇ ਜਿਹੜੀ ਇਹਨਾਂ ਦੀ ਲੋਕ ਸਭਾ ਏ ਉਹ ਵੀ ਆ, ਬਿਲਡਿੰਗਾਂ ਨੇ ਸਾਹਮਣੇ ਮੇਨ ਸਾਰੀਆਂ, ਤੇ ਬਹੁਤ ਸੋਹਣੀ ਜਗ੍ਹਾ ਏ। ਇੱਧਰ ਥੱਲੇ ਲੋਕ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਫਿਰ ਰਹੇ ਨੇ। ਸਾਹਮਣੇ ਜਿਹੜਾ ਪੁਰਾਣਾ ਪੁਲ ਵੀ ਆ, ਉਹ ਤੁਸੀਂ ਸਾਹਮਣੇ ਲੱਕੜਾਂ ਦੇਖ ਸਕਦੇ ਹੋ, ਮੈਨੂੰ ਲੱਗਦਾ ਪੁਰਾਣਾ ਪੁਲ ਆ। ਤੇ ਇੱਧਰ ਸਾਰਾ ਸਿਸਟਮ ਹੈ। ਆਹ ਹੈਗਾ ਉੱਪਰ ਦਾ ਦ੍ਰਿਸ਼।
ਬਹੁਤ ਸੋਹਣੀ ਜਗ੍ਹਾ ਏ। ਤੇ ਇਹਦੇ ਨਾਲ ਦੀ ਨਾਲ ਇਹ ਥੱਲੇ ਆ ਪੂਰਾ ਬੀਮ ਤਕੜਾ ਲਾ ਕੇ ਇਹਨਾਂ ਨੇ ਪੁਲ ਬੰਨੇ ਆ ਤੇ ਸਾਹਮਣੇ ਜਿਹੜੀਆਂ ਬਿਲਡਿੰਗਾਂ ਨੇ ਉਹ ਬਣ ਰਹੀਆਂ ਨੇ। ਤੇ ਹੁਣ ਗੁਰਿੰਦਰ ਸਿੰਘ ਜੀ ਤੋਂ ਪੁੱਛਦੇ ਹਾਂ। ਗੁਰਿੰਦਰ ਸਿੰਘ ਜੀ, ਜਿਹੜਾ ਇਹ ਪੁਲ ਹੈ ਇਹ ਵਾਹਵਾ ਪੁਰਾਣਾ ਲੱਗਦਾ।
ਜੀ ਜੀ ਜੀ, ਇਹ ਗੋਰਿਆਂ ਦੀ ਤਕਨੀਕ ਹੈ, ਬਹੁਤ ਪੁਰਾਣਾ ਟਾਈਮ ਦਾ ਇਹ।
ਹਾਂ, ਅੱਛਾ, ਠੀਕ ਆ।
ਜੀ ਜੀ,
ਥੱਲੇ ਆ ਝੰਡੇ ਦੋ ਕਾਹਤੋਂ ਲਾਏ ਨੇ ਇਹਨਾਂ ਨੇ ਉੱਤੇ? ਆਹ ਉੱਤੇ ਦੋ ਲੱਗੇ। ਉਹ ਇੱਧਰ ਆ।
ਇਹ ਉਹਨਾਂ ਦੀ ਰਾਜਨੀਤੀ।
ਅੱਛਾ, ਠੀਕ। ਹੁਣ ਤੁਸੀਂ ਦੇਖ ਸਕਦੇ ਹੋ ਤਾਂ ਇੱਧਰ ਦਰਖਤ ਵੀ ਨੇ ਵੱਡੇ ਪੱਧਰ ਤੇ ਜਿਹੜਾ ਲੋਕ ਨੇ ਇੱਧਰ ਜਾ ਸਾਹਮਣੇ ਬੱਸ ਦੇਖ ਸਕਦੇ ਹੋ, ਬੱਸ ਦੇ ਉੱਤੇ ਟੂਟ ਬੱਸ।
ਇੱਧਰ ਹੈ ਟੂਟ ਬੱਸ, ਸਾਰਾ ਲੰਡਨ ਦਾ, ਸਾਰਾ ਲੰਡਨ ਦਾ ਵਿਊ ਦਿਖਾਉਂਦੀ ਇਹ ਬੱਸ।
ਇਹਦੇ ਬਾਰੇ ਜਾਣਕਾਰੀ ਦਿਓ, ਇਹ ਕੀ ਚੀਜ਼ ਆ? ਹਾਂ,
ਜੇ ਤੁਸੀਂ ਚਾਹੁੰਦੇ ਹੋ ਤਾਂ ਉਹ ਵੀ ਦਿਖਾਉਂਦੇ ਆ ਤੁਹਾਨੂੰ।
ਕੋਈ ਨਹੀਂ, ਉਹ ਵੀ ਵੇਖ ਲੈਂਦੇ ਆ ਹੁਣੇ ਕੋ। ਤੇ ਆ ਸਾਹਮਣੇ ਜਿਹੜਾ ਸਿਸਟਮ ਹੈ ਉਹ ਚੱਲ ਰਿਹਾ। ਪਹਿਲਾਂ ਜਿਹੜਾ ਆਪਾਂ ਕੰਮ ਕਰਨਾ ਉਹ ਕਰ ਲਈਏ, ਹਨਾ। ਆ ਜਾ, ਦੇਖ ਸਕਦੇ ਹੋ ਗੋਰਾ ਤੇ ਗੋਰੀ ਇੱਕ ਦੂਜੇ ਨੂੰ ਪੁਲ ਦਿਖਾ ਰਹੇ ਹਨ। ਗੋਰੀ ਕਹਿ ਰਹੀ ਹੈ ਉੱਧਰ ਨੂੰ ਜਾਣਾ ਹੈ, ਗੋਰਾ ਕਹਿ ਰਿਹਾ ਤੂੰ ਰਹਿਣ ਦੇ, ਛੱਡ ਪਰਾਂ, ਬਹੁਤ ਤੁਰ ਲਿਆ, ਥੱਕ ਗਏ ਹੁਣ। ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਧਰ ਜਾ ਰਹੇ ਹਨ। ਆ ਸਾਹਮਣੇ ਝੰਡੇ ਝੁੰਡੇ ਇਹਨਾਂ ਦੇ ਝੂਲਦੇ ਨੇ। ਇੱਕ ਰੀਲ ਇੱਥੇ ਬਣਾਵਾਂਗੇ, ਇੱਕ ਅੱਗੇ ਬਣਾਵਾਂਗੇ ਜਾ ਕੇ। ਸਾਹਮਣੇ ਸਾਰਾ ਸਿਸਟਮ ਹੈ ਜਿਹੜਾ ਤੁਸੀਂ ਦੇਖ, ਉਹ ਲੋਕ ਜਾਂਦੇ ਆਉਂਦੇ ਤੇ ਪਏ ਨੇ ਯਾਰ ਉੱਤੇ ਥੱਲੇ ਆ। ਉਹ ਵੇਖ, ਚੱਲ ਛੱਡ ਪਰਾਂ, ਵੇਨੇ ਆ।
ਬੁਕਿੰਗ ਕਰਨੀ ਪੈਂਦੀ।
ਆ ਸਾਰਾ ਸਿਸਟਮ ਹੈ। ਪਹਾੜ ਵੀ ਐ ਨੇ ਉਹ ਮਗਰ ਖੋਲਦੇ ਨੇ ਪੁਲ।
ਅੱਗੇ ਜਾ
ਇਹ ਉੱਤੇ ਚੁੱਕਿਆ ਜਾਂਦਾ ਜੀ। ਹੈਂ? ਹਾਂ ਓਏ, ਉੱਤੇ ਚੁੱਕਿਆ ਜਾਂਦਾ।
ਹੈਂ। ਆਹੋ, ਪਰ ਇਹਦਾ ਟਾਈਮ ਹੁੰਦਾ।
ਅੱਛਾ, ਕਮਾਲ ਦੀ ਗੱਲ ਏ।
ਆਹ ਖੁੱਲਦਾ ਹੈ।
ਅੱਛਾ, ਕਿੱਥੋਂ ਲੈ ਅੱਧ ਚ ਖੁੱਲ ਜਾਂਦਾ ਹੈ। ਅੱਛਾ, ਕਮਾਲ ਦੀ ਗੱਲ ਏ। ਆਹ ਤੁਸੀਂ ਸਾਹਮਣੇ ਕਿਸ਼ਤੀ ਜਾਂਦੀ ਦੇਖ ਸਕਦੇ ਹੋ ਤੁਸੀਂ। ਆਹ ਦੂਜੀ ਕਿਸ਼ਤੀ ਆ ਸਾਹਮਣੇ। ਤੇ ਸਾਹਮਣੇ ਆ ਇਹਦੇ ਜਿਹੜੀ ਆ ਕਿਸ਼ਤੀ ਆ, ਇਹਦੇ ਬਾਰੇ ਜਾਣਕਾਰੀ ਦਿਓ ਗੁਰਿੰਦਰ ਸਿੰਘ ਸੰਧੂ ਸਾਹਿਬ, ਕੀ ਆ ਇਹ?
ਓਵਰ ਹੈ ਓਵਰ। ਪਾਰਟੀ ਚੱਲ ਰਹੀ ਗੋਰਿਆਂ ਦੀ ਵੀਰੇ ਇੱਥੇ।
ਅੱਛਾ, ਕੀ ਹਿਸਾਬ ਕਿਤਾਬ ਇਹਦਾ?
ਗੋਰਿਆਂ ਜੰਕਸ਼ਨ ਚੱਲਦੇ, ਜਿੱਦਾਂ ਆਪਾਂ ਪੈਲਸ 'ਚ ਕਰਦੇ ਆ, ਗੋਰੇ ਇਦਾਂ ਪੁਲ 'ਚ ਕਰਦੇ ਨੇ।
ਅੱਛਾ, ਠੀਕ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਨੇ ਉਹ ਸਾਹਮਣੇ ਜਿਹੜੇ ਉਹ ਜਿੱਥੇ ਕਰੇਨ ਜੀ ਲੱਗੀ ਏ, ਆਹ ਉਹ ਸਾਹਮਣੇ ਜਿਹੜੀ ਉੱਚੀ ਜਿਹੀ ਜਗ੍ਹਾ ਦਿਖਣ ਡਈ, ਉਹ ਪੁਲੇ ਪਹਾੜ ਪੂੜ ਨੇ।
ਨਹੀਂ ਨਹੀਂ ਵੀਰੇ, ਬਿਲਡਿੰਗਾਂ ਨੇ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਕੰਸਟਰਕਸ਼ਨ ਦਾ।
ਉਹ ਅੱਛਾ, ਉਹ ਨਹੀਂ, ਉਹ ਮਗਰ, ਉਹ ਕਰੇਨ ਦੇ ਮਗਰ ਉਹ ਯਾਰ ਉੱਚੀ ਜਿਹੀ ਥਾਂ ਮੈਨੂੰ ਪਹਾੜ ਲੱਗਣ ਡਿਆ।
ਹਾਂ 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 ਹਾਂ, ਜੀ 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 ਜੀ, ਨਹੀਂ ਨਹੀਂ ਨਹੀਂ, ਤੇ ਜਿਹੜੀ ਪਹਾੜ ਹੈ।
ਅੱਛਾ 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 ਅੱਛਾ। ਆ ਤੁਸੀਂ ਸਾਹਮਣੇ ਸਾਰਾ ਦ੍ਰਿਸ਼ ਦੇਖ ਸਕਦੇ ਹੋ, ਬਹੁਤ ਸੋਹਣਾ ਦ੍ਰਿਸ਼ ਹੈ ਜਿਹੜਾ ਉਹ ਇੱਥੋਂ ਦਾ ਹੈਗਾ। ਗੋਰੇ ਲੋਕ ਵੱਡੀ ਗਿਣਤੀ 'ਚ ਇੱਥੇ ਆ ਕੇ ਜਿਹੜੀਆਂ ਦੇਖ ਰਹੇ ਨੇ ਸਾਰਾ ਸਿਸਟਮ ਤੇ ਬਹੁਤ ਤਗੜਾ। ਮੈਨੂੰ ਲੱਗਦਾ ਉਹਦਾ ਇੰਜਣ ਵੀ ਤਗੜਾ ਹੋਣਾ, ਪਾਣੀ ਵੇਖ ਪਿੱਛੇ ਕਿਵੇਂ ਮਾਰਦੀ ਏ।
ਆਹੋ, ਉਹ ਤੇ ਆਈ।
ਆ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਗਿਣਤੀ ਦੇ ਵਿੱਚ ਗੋਰੇ ਵੀ ਗੋਰੀਆਂ ਵੀ ਦੇਖਣ ਆ ਰਹੀਆਂ ਤੇ ਸਾਰਾ ਸਿਸਟਮ ਆ ਸਾਹਮਣੇ ਬੱਸ ਬੁੱਸ। ਤੇ ਅੱਗੇ ਤੁਹਾਨੂੰ ਹੋਰ ਚੀਜ਼ਾਂ ਦਿਖਾਉਣੇ ਆ। ਕੀ ਹੋਈ ਹੁਣ? ਆ ਤੁਸੀਂ ਦੇਖ ਸਕਦੇ ਹੋ ਲੰਡਨ ਬ੍ਰਿਜ ਦੇ ਉੱਤੇ ਅਸੀਂ ਸਮਾਨ ਖਾਣ ਪੀਣ ਨੂੰ ਲੈ ਲਿਆ। ਹੁਣ ਅਸੀਂ ਥੱਲੇ ਜਾ ਰਹੇ ਹਾਂ, ਥੱਲੇ ਜਾ ਕੇ ਸਮਾਨ ਹੈ ਜਿਹੜਾ ਉਹ ਖਾਵਾਂ ਪੀਵਾਂਗੇ ਤੇ ਬਾਅਦ ਦੇ ਵਿੱਚ ਜਿਹੜਾ ਪੂਰਾ ਵਿਊ ਹੈ ਉਹ ਅਸੀਂ ਤੁਹਾਨੂੰ ਅੱਗੇ ਦਾ ਦਿਖਾਵਾਂਗੇ ਕਿ ਕੀ ਹੁੰਦਾ ਕੀ ਨਹੀਂ।
ਪਾਰਕ 'ਚ ਪੈ ਗਏ। ਆਹੋ ਸਾਨੂੰ ਹਾਂ।
ਹੁਣ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਦਾ ਸਿਸਟਮ ਹੈ ਜਿਹੜਾ ਸਾਰਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਥੇ ਦੇਖ ਰਹੇ ਨੇ ਕੀ ਸਿਸਟਮ ਹੈ ਕੀ ਨਹੀਂ। ਹੁਣ ਅਸੀਂ ਥੱਲੇ ਜਾ ਰਹੇ ਹਾਂ, ਉੱਥੇ ਜਾ ਕੇ ਸਮਾਨ ਹੈ ਜਿਹੜਾ ਉਹ ਖਾਵਾਂ ਪੀਵਾਂਗੇ। ਤੇ ਜਿਹੜਾ ਸਮੁੰਦਰੀ ਜਹਾਜ਼ ਹੈ ਤੁਸੀਂ ਦੇਖ ਸਕਦੇ ਹੋ, ਸਮੁੰਦਰੀ ਜਹਾਜ਼ ਦਾ ਵਿਊ ਹੈ ਜਿਹੜਾ ਉਹ ਇੱਥੋਂ ਬਹੁਤ ਸੋਹਣਾ ਲੱਗ ਰਿਹਾ। ਆ ਸਾਹਮਣੇ ਫੇਰ ਪੁਲ ਹੈ ਜਿਹੜਾ, ਪੁਲ ਦੇ ਉੱਤੇ ਅਸੀਂ ਆ ਗਏ। ਆ ਪੁਲ ਦੇ ਉੱਤੇ ਆ ਕੇ ਜਿਹੜਾ ਇਹ ਰਾਹ ਹੈ ਇਹ ਥੱਲੇ ਵੱਲ ਨੂੰ ਜਿਹੜਾ ਜਾ ਰਿਹਾ। ਥੱਲੇ ਜਾ ਕੇ ਅਸੀਂ ਜਿਹੜਾ ਆਪਣਾ ਸਮਾਨ ਲਿਆਂਦਾ ਉਹ ਖਾਵਾਂ ਪੀਵਾਂਗੇ। ਬਹੁਤ ਸੋਹਣਾ ਨਜ਼ਾਰਾ ਹੈ ਜਿਹੜਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ। ਹੁਣ ਅਸੀਂ ਥੱਲੇ ਜਾ ਰਹੇ ਹਾਂ। ਇਹ ਰਾਹ ਜਿਹੜਾ ਉਹ ਸਾਹਮਣੇ ਪਾਰਕ ਨਹੀਂ ਹੈਗੀ, ਉੱਧਰ ਨੂੰ ਜਾਂਦਾ ਹੈ। ਸਾਹਮਣੇ ਜਿਹੜਾ ਪਾਰਕ ਹੈ ਅਸੀਂ ਉੱਧਰ ਨੂੰ ਜਾ ਕੇ ਖਾ ਪੀ ਕੇ ਫੇਰ ਆਵਾਂਗੇ। ਤੁਸੀਂ ਬਹੁਤ ਜਿਹੜਾ ਵਧੀਆ ਥਾਂ ਹੈ ਉਹ ਤੁਸੀਂ ਇੱਥੇ ਦੇਖ ਰਹੇ ਹੋ। ਹੁਣ ਅੱਗੇ ਜਿਹੜਾ ਸਿਸਟਮ ਹੈ ਅਸੀਂ ਤੁਹਾਨੂੰ ਦਿਖਾਉਂਦੇ ਜਾ ਰਹੇ ਹਾਂ।
ਯਾਰ ਵਧੀਆ। ਇਹ ਲਾ ਹੁਣ ਕੱਢਦੇ ਹੋਣੇ ਨੂੰ।
ਥੱਲੇ ਪਾਰਕ ਹੈ ਜਿਹੜੀ ਸਾਹਮਣੇ ਤੁਸੀਂ ਦੇਖ ਸਕਦੇ ਹੋ। ਹੁਣ ਇੱਥੇ ਜਾ ਕੇ ਅਸੀਂ ਜਿਹੜਾ ਸਮਾਨ ਹੈ ਉਹ ਖਾਵਾਂ ਪੀਵਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖਾਣਾ ਤੇ ਇੱਧਰ ਵਿਖਾ ਭੈਣ।
ਤੁਸੀਂ ਦੇਖ ਸਕਦੇ ਹੋ ਜਿਹੜਾ ਸਮੁੰਦਰੀ ਜਹਾਜ਼ ਹੈ, ਇਹਦਾ ਵਿਊ ਸਾਰਾ ਹੁਣ ਦੇਖ ਲਿਆ। ਹੁਣ ਅਸੀਂ ਥੱਲੇ ਜਾ ਰਹੇ ਹਾਂ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਥੇ ਦੇਖਣ ਆ ਰਹੇ ਨੇ। ਹੁਣ ਅਸੀਂ ਪੁਲ ਤੋਂ ਥੱਲੇ ਉਤਰਾਂਗੇ ਤੇ ਸਾਰਾ ਸਿਸਟਮ ਜਿਹੜਾ ਤੁਹਾਨੂੰ ਥੱਲੇ ਉਤਰ ਕੇ ਦਿਖਾਵਾਂਗੇ। ਪਹਿਲਾਂ ਅਸੀਂ ਚੜ੍ਹ ਗਏ ਸੀ, ਹੁਣ ਅਸੀਂ ਦੂਜੇ ਪਾਸਿਓਂ ਜਿਹੜਾ ਥੱਲੇ ਉਤਰ ਰਹੇ ਹਾਂ। ਬਹੁਤ ਸੋਹਣੀ ਜਗ੍ਹਾ ਏ ਜਿਹੜੀ ਉਹ ਇੱਥੇ ਹੈਗੀ ਆ। ਇਹ ਪੁਲ ਜਿਹੜਾ ਪੁਲ ਹੈ, ਇਹ ਗੱਭਿਓਂ ਵੀ ਖੁੱਲ੍ਹ ਜਾਂਦਾ, ਬੰਦ ਵੀ ਹੋ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਸਾਰਾ ਸਿਸਟਮ ਕਿ ਬਹੁਤ ਸੋਹਣਾ ਸਿਸਟਮ ਹੈ। ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਆ ਕੇ ਇਹ ਦਰਿਆ ਏ ਜਿਹੜਾ ਉਹ ਦੇਖ ਰਹੇ ਹਨ ਤੇ ਬਹੁਤ ਵੱਡੀ ਜਿਹੜੀ ਗਿਣਤੀ ਹੈ ਇੱਥੇ ਲੋਕਾਂ ਦੀ ਤੇ ਦੇਖਦੇ ਨੇ ਕੀ ਸਿਸਟਮ ਹੈ ਸਾਰਾ, ਕੀ ਨਹੀਂ। ਤੇ ਤੁਸੀਂ ਦੇਖ ਸਕਦੇ ਹੋ ਅੱਗੇ ਜਿਹੜੀਆਂ ਵੱਡੀਆਂ ਬਿਲਡਿੰਗਾਂ ਨੇ, ਬਿਲਡਿੰਗਾਂ ਦੇ ਉੱਤੇ ਇੱਟਾਂ ਨੇ ਜਿਹੜੀਆਂ ਉਹ ਪੁਰਾਣੀਆਂ ਲੱਗੀਆਂ ਹੋਈਆਂ ਨੇ, ਸ਼ੀਸ਼ਾ ਵੀ ਲੱਗਿਆ ਹੋਇਆ ਕਈਆਂ ਤੇ। ਤੇ ਜਿਹੜਾ ਰਾਹ ਏ ਇਹ ਥੱਲੇ ਨੂੰ ਲਹਿ ਰਿਹਾ, ਪਰ ਅਸੀਂ ਥੱਲੇ ਨਹੀਂ ਜਾਣਾ, ਅਸੀਂ ਉੱਤੇ ਹੀ ਰਹਿਣਾ ਤੇ ਇੱਧਰੋਂ ਅਸੀਂ ਉੱਤੇ ਰਹਾਂਗੇ ਤੇ ਅੱਗੇ ਜਾਵਾਂਗੇ। ਥੱਲੇ ਜਾਣਾ, ਥੱਲੇ ਕੀ ਏ? ਹੁਣ ਅਸੀਂ ਖਾ ਪੀ ਲਿਆ ਤੇ ਹੁਣ ਅਸੀਂ ਘਰ ਨੂੰ ਜਾ ਰਹੇ ਹਾਂ। ਸਾਡੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਇਸ ਨੂੰ ਅੱਗੇ ਭੇਜ ਦਿਓ। ਤੇ ਹੁਣ ਅਸੀਂ ਤੁਹਾਨੂੰ ਹੋਰ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਲੰਡਨ ਦੀਆਂ ਵੀਡੀਓਆਂ ਨੇ ਉਹ ਦਿਖਾਵਾਂਗੇ। ਸਾਡੇ YouTube channel ਨਾਲ ਬਣੇ ਰਹੋ, ਇਸ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੱਬ ਲਿਓ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।